ਇਹ ਦਾ ਜੀ ਟਵਿੰਡ ਗੁਰਦਨਪੁਰ ਦਾ ਰਹਿਣ ਵਾਲਾ 19 ਸਾਲ ਦਾ ਬੰਡਾ ਹੈਗਾ ਆਪਣਾ ਅਨੁਰੂਧ ਸਿੰਘ ਇਹ ਅਨਰੋਧ 12ਵੀਂ ਕਲਾਸ ਚ ਪੜਦਾ ਇਹਦੇ ਪਿੱਛੇ ਚਾਰ ਕਲਾਸਾਂ ਪਿੱਛੇ ਕੁੜੀ ਪੜਦੀ ਹੈ ਨਿਮਰਤ ਕੌਰ ਉਤਰੀਂਦਰਜੀਤ ਸਿੰਘ ਆਪਣਾ ਵਾਸੀ ਨਾਵਾ ਇਹਨਾਂ ਨੇ ਮਜਾ ਇਹ ਹੈ ਕਿ ਇਹਨਾਂ ਨੇ ਕੁਝ ਦਿਨ ਪਹਿਲਾਂ ਮੁੜੇ ਦੇ ਘਰ ਗਏ ਆ ਇਹ ਕਹਿੰਦੇ ਵੀ ਸਾਡੀ ਲੜਕੀ ਨੇ 5 ਟੋਲੇ ਸੋਨਾ ਜਿਹੜਾ ਚੁੱਕ ਕੇ ਤੈਨੂੰ ਦਿੱਤਾ ਸਾਡਾ ਵਾਪਸ ਕਰ ਔਰ ਕਾਫੀ ਮੜਾ ਚੰਗਾ ਬੋਲਿਆ ਇਹਨੇ ਲੜਕੀ ਦੀ ਮਾਂ ਨੇ ਤੇ ਦਾਦੇ ਨੇ ਮਾਂ ਦਾ ਨਾਮ ਜਸਵੀਰ ਕੌਰ ਆ ਦਾਦੇ ਦਾ ਨਾਮ ਗੁਰਮੀਤ ਸਿੰਘ ਮੁੰਡੇ ਨੇ ਬੇਇੱਜ਼ਤੀ ਮਹਿਸੂਸ ਕੀਤੀ ਔਰ 24/10 ਨੂੰ ਕੁਝ ਰਿਲੀ ਚੀਜ਼ ਜਿਹੜੀ ਇਹਨੇ ਖਾ ਲਈ ਪਰਿਵਾਰ ਨੇ ਦਾਖਲ ਕਰਾਇਆ ਲੁਧਿਆਣੇ ਉੱਥੇ ਇਲਾਜ ਚੱਲਦਾ ਰਿਹਾ ਪਰੰਤੂ ਇਹ ਆ 2 ਦਿਨ ਪਹਿਲੋਂ ਇਹ ਮੁੰਡਾ ਐਕਸਪਾਇਰ ਹੋ ਗਿਆ ਇਹਦੇ ਰਿਫੇ ਜਿਹੜਾ ਸਰਹੰਥ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਕਰਤੀ ਸੀ 306 ਆਈ ਪੀ ਸੀ ਡੀ ਉਹਦੇ ਤਹਿਤ ਫਿਰ ਉਸੇ ਵੇਲੇ ਰੇਡ ਵੀ ਕੀਤੇ ਗਏ ਤੇ ਦਾਤਾ ਦੇ ਦਾ ਫਰਾਰਾ ਜੇ ਕਨਵਿੰਸਿੰਗ ਪਰੰਤੂ ਕੱਲ ਇਹਨਾਂ ਨੂੰ ਇਹਦੀ ਮਾਂ ਨੂੰ ਅਰੈਸਟ ਕਰ ਲਿਆ ਸੀ ਅੱਜ ਮਾਨੀਏ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਡ ਲੈ ਰਹੇ ਹਨ ਹੋਰ ਅਗਲਾ ਜਿਹੜਾ ਡੰਗਾਈ ਦੇ ਨਾਲ ਜਾਂਚ ਕਰਾਂਗੇ ਹੋਰ ਨਾਲ ਕਾਰਨਾ ਦੀ ਉਹ ਤੁਹਾਨੂੰ ਦੱਸ ਦੱਸੇ